ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਜਿੱਦਾਂ ਕਿ ਵੀਰ ਜੀ ਹੁਣਾਂ ਨੇ ਸ਼ੀਲਡ ਉਡਾਈ ਸੀ ਸੁਲਤਾਨਵਿੰਡ ਰੋਡ ਤੋਂ, ਠੀਕ ਹੈ ਜੀ, ਜਿਹਦੇ 'ਚ ਸੋਲਾਂ ਛੱਤਾਂ ਸੀ ਤੇ ਪੰਦਰਾਂ ਸੌ ਰੁਪਏ ਐਂਟਰੀ ਸੀ। ਤੇ ਅੱਜ ਇਨਾਮ ਵੰਡ ਸਮਾਗਮ ਤੇ ਆਪਾਂ ਪਹੁੰਚੇ ਹਾਂ ਜੀ। ਆਓ ਦੱਸਦੇ ਹਾਂ ਤੁਹਾਨੂੰ ਸਾਰਿਆਂ ਨੂੰ ਫਸਟ, ਸੈਕਿੰਡ, ਥਰਡ ਜਿਨ੍ਹਾਂ ਜਿਨ੍ਹਾਂ ਦੇ ਨਾਮ ਆਏ ਨੇ ਤੇ ਹਿੱਟ ਪ੍ਰਵਾਜ ਜਿਨ੍ਹਾਂ ਦੀ ਆਈ ਆ, ਉਹ ਵੀ ਦੱਸਦੇ ਹਾਂ। ਤੇ ਉਸਤਾਦ ਸਾਹਿਬਾਨ ਜੀ ਨਾਲ ਨੇ ਆਪਣੇ। ਤੇ ਆਓ ਜੀ ਮੁੱਖ ਮਹਿਮਾਨ। ਹਾਂਜੀ, ਲਓ ਜੀ, ਉਸਤਾਦ ਜੀ ਚੇਅਰਮੈਨ ਸਾਹਿਬ ਸ਼ਰਨਜੀਤ ਸਿੰਘ ਜੀ ਗੋਗੀ, ਸ਼ਮਸ਼ੇਰ ਵੀਰ ਜੀ ਸਨਮਾਨ ਕਰਦੇ ਹੋਏ ਸਾਰੀ ਟੀਮ ਦੇ ਨਾਲ ਆਪਣੀ। ਲਓ ਜੀ, ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਉਹਨਾਂ ਦਾ ਸਨਮਾਨ ਕਰਦੇ ਹੋਏ ਜੀ। ਬਬਲੂ ਉਸਤਾਦ ਜੀ ਸ਼ੀਨਾ ਗਰੁੱਪ ਤੋਂ, ਉਹਨਾਂ ਦਾ ਸਨਮਾਨ ਕਰਦੇ ਹੋਏ। ਆ ਲਓ ਜੀ, ਸਾਗਰ ਵੀਰ ਖਲੀਫਾ, ਉਹਨਾਂ ਦਾ ਸਨਮਾਨ ਕਰਦੇ ਹੋਏ ਜੀ। ਲੋ ਜੀ, ਸਤਿੰਦਰ ਭਾਈ ਦਾ ਸਨਮਾਨ ਕਰਦੇ ਹੋਏ ਸ਼ਮਸ਼ੇਰ ਵੀਰ ਜੀ ਹੁਣੀ ਤੇ ਨਾਲ ਸਾਰੀ ਟੀਮ। ਇਹ ਸ਼ੀਲਡਾਂ ਬਣਾਈਆਂ ਜੀ ਵੀਰ ਜੀ ਹੁਣਾਂ ਨੇ, ਫਸਟ, ਸੈਕਿੰਡ, ਥਰਡ ਤੇ ਹਿੱਟ ਕਬੂਤਰ, ਠੀਕ ਹੈ ਜੀ। ਤੇ ਜਿਨ੍ਹਾਂ ਜਿਨ੍ਹਾਂ ਦੇ ਵੀ ਇਨਾਮ ਆਏ ਨੇ, ਸਾਰੇ ਵੀਰ ਮੌਜੂਦ ਨੇ ਜਿਨ੍ਹਾਂ ਦੇ ਇਨਾਮ ਆਏ ਨੇ, ਫਸਟ, ਸੈਕਿੰਡ, ਥਰਡ ਤੇ ਹਿੱਟ ਕਬੂਤਰ ਦਾ ਨਾਮ ਜਿਨ੍ਹਾਂ ਦਾ ਵੀ ਹੈਗਾ ਜੀ। ਤੇ ਅਨਾਉਂਸ ਕਰਨਗੇ ਉਸਤਾਦ ਜੀ ਹੁਣੀ। ਆ ਲਓ ਜੀ, ਉਸਤਾਦ ਜੀ ਹੁਣੀ ਕਰਨ ਲੱਗੇ ਨੇ ਅਨਾਉਂਸ। ਹਾਂਜੀ ਉਸਤਾਦ ਜੀ।
ਸੁਲਤਾਨਵਿੰਡ ਪਿਜਨ ਫਲਾਇੰਗ ਕਲੱਬ ਵੱਲੋਂ ਪਿਛਲੇ ਦਿਨੀ ਜਿਹੜਾ ਟੂਰਨਾਮੈਂਟ ਉਡਾਇਆ ਗਿਆ ਸੀ ਜੀ, ਉਹਨਾਂ ਦੇ ਅੱਜ ਇਨਾਮਾਂ ਦੀ ਵੰਡਣ ਦੀ ਰਸਮ ਅਦਾ ਹੋਣ ਲੱਗੀ ਹੈ। ਇਹਨਾਂ ਵਿੱਚ ਜਿਹੜਾ ਤੀਸਰਾ ਨਾਮ ਹੈ, ਉਹ ਰਾਜੂ ਭਾਜੀ, ਪਾਰਟੀ ਪਿੰਕਾ ਉਸਤਾਦ ਜੀ। ਆਓ ਜੀ ਰਾਜੂ ਭਾਜੀ। ਦਿਓ ਜੀ ਤੀਜਾ ਨਾਮ। ਤੀਜਾ ਨਾਮ ਕਿਹੜਾ ਜੀ?
ਆ ਜੀ ਤੀਸਰਾ ਨਾਮ।
ਹਾਂ, ਆ ਮੇਰਾ ਪੁੱਤਰ। ਦਿਓ ਜੀ। ਆਓ ਭਾਜੀ, ਆਪਾਂ ਬਬਲੂ ਭਾ ਆ ਫੜੋ ਮੇਰਾ ਪੁੱਤਰ।
ਸ਼ਮਸ਼ੇਰ ਭਾਈ, ਇੱਧਰ ਵੇਖਿਓ। ਠੀਕ ਹੋ ਗਿਆ ਜੀ। ਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ ਵੀਰ ਜੀ ਹੁਣਾਂ ਨੂੰ ਤੇ ਵੀਰ ਹੁਣਾਂ ਦੀ ਸਾਰੀ ਪਾਰਟੀ ਨੂੰ।
ਪਾਰਟੀ ਬੋਬੀ ਉਸਤਾਦ ਜੀ।
ਲੋ ਜੀ, ਰੋਬਿਨ ਵੀਰ, ਠੀਕ ਹੈ ਜੀ, ਜੋ ਕਿ ਸੈਕਿੰਡ ਨਾਮ ਰੋਬਿਨ ਵੀਰ ਜੀ ਦਾ ਆਇਆ ਜੀ।
ਆਓ ਤੁਸੀਂ ਵੀ ਆਓ ਭਾਜੀ, ਆਓ ਆਓ ਇੱਧਰ ਆਓ ਪੁੱਤਰ। ਆਓ
ਲੋ ਵੀਰ ਜੀ, ਰੋਬਿਨ ਵੀਰ ਹੋਣਾ ਨੂੰ ਤੇ ਰੋਬਿਨ ਵੀਰ ਹੋਣਾ ਦੀ ਸਾਰੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਬੋਬੀ ਉਸਤਾਦ ਜੀ।
ਹਾਂਜੀ ਉਸਤਾਦ ਜੀ, ਕਰਿਓ ਅਨਾਉਂਸ, ਕਰਿਓ ਅਨਾਉਂਸ ਜੀ।
ਆਓ ਜੀ। ਵਿੱਕੀ ਫੋਟੋਗ੍ਰਾਫਰ ਜੀ।
ਫਸਟ ਨਾਮ।
ਫਸਟ ਨਾਮ ਹੈ ਜੀ।
ਆ ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ ਵਿੱਕੀ ਭਾਈ ਹੁਣਾਂ ਨੂੰ। ਪਹਿਲਾ ਹੀ ਟੂਰਨਾਮੈਂਟ ਉਡਾਇਆ ਜੀ ਵਿੱਕੀ ਭਾਈ ਹੁਣਾਂ ਨੇ ਤੇ ਪਹਿਲਾ ਹੀ ਨਾਮ ਪਾਇਆ ਜੀ। ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ ਵਿੱਕੀ ਭਾਈ ਹੁਣਾਂ ਨੂੰ, ਦੁਬਾਰਾ ਤੋਂ ਵਿੱਕੀ ਭਾਈ ਹੁਣਾਂ ਦੀ ਸਾਰੀ ਟੀਮ ਨੂੰ। ਠੀਕ ਹੈ ਜੀ।
ਸਪੈਸ਼ਲ ਸਪੈਸ਼ਲ ਨਾਲ ਬਾਬਾ ਜੀ ਫਰੂਟ ਵਾਲੇ ਜੀ।
ਲੋ ਜੀ, ਹਿੱਟ ਪ੍ਰਵਾਜ ਜੱਜ ਵੀਰ, ਛੱਤ ਬਾਬਾ ਜੀ ਫਰੂਟਾਂ ਵਾਲਿਆਂ ਦੀ। ਠੀਕ ਹੈ ਜੀ। ਪਾਰਟੀ ਬਿੱਲਾ ਵੀਰ ਆਸਟ੍ਰੇਲੀਆ ਵਾਲਾ ਤੇ ਵੱਡੇ ਉਸਤਾਦ ਜੀ ਬੋਵੀ ਉਸਤਾਦ ਜੀ ਸੱਪਾਂ ਵਾਲੇ। ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ ਸਾਰੀ ਪਾਰਟੀ ਨੂੰ ਤੇ ਜੱਜ ਵੀਰ ਜੀ ਹੁਣਾਂ ਨੂੰ।
ਹਾਂ ਪੁੱਤਰ।